ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਦੁੱਧ ਵਾਲੀ ਘੀਆ ਕੱਦੂ ਦੀ ਸਬਜ਼ੀ ਬਣਾਵਾਂਗੇ। ਚਲੋ ਜੀ ਵੇਖ ਲੈਂਦੇ ਹਾਂ ਇਹ ਸਬਜ਼ੀ ਕਿਵੇਂ ਬਣਦੀ ਹੈ। ਇੱਥੇ ਮੈਂ ਤਿੰਨ ਘੀਆ ਕੱਦੂ ਲਏ ਨੇ, ਇਹ ਇੱਕ ਕਿਲੋ ਘੀਆ ਕੱਦੂ ਨੇ। ਦੋ ਵੱਡੇ ਸਾਈਜ਼ ਦੇ ਪਿਆਜ਼ ਲਏ ਨੇ, ਇੱਕ ਹਰੀ ਮਿਰਚ ਲਈ ਹੈ। ਇੱਥੇ ਮੈਂ ਇੱਕ ਕਿਲੋ ਘੀਆ ਕੱਦੂ ਲਿਆ ਹੈ। ਇਹ ਕੱਚੇ ਕੱਚੇ ਘੀਆ ਕੱਦੂ ਨੇ। ਮੈਂ ਘੀਆ ਕੱਦੂ ਨੂੰ ਛਿੱਲ ਕੇ ਧੋ ਲਿਆ ਸੀ। ਕੱਟ ਕੇ ਨਹੀਂ ਧੋਵਾਂਗੇ ਸਬਜ਼ੀ ਨੂੰ, ਫਿਰ ਇਸ ਦੇ ਨਾਲ ਸਬਜ਼ੀ ਦੇ ਵਿੱਚ ਪਾਣੀ ਚਲਾ ਜਾਏਗਾ ਤੇ ਸਬਜ਼ੀ ਸਵਾਦ ਨਹੀਂ ਬਣੇਗੀ। ਇਹ ਕੱਚੇ ਕੱਚੇ ਕੱਦੂ ਨੇ, ਇਹਨਾਂ ਦੀ ਸਬਜ਼ੀ ਬਹੁਤ ਵਧੀਆ ਤੇ ਟੇਸਟੀ ਬਣਦੀ ਹੈ। ਘੀਆ ਕੱਦੂ ਨੂੰ ਕੱਟ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਅੱਜ ਆਪਾਂ ਘੀਆ ਕੱਦੂ ਦੀ ਸਬਜ਼ੀ ਨੂੰ ਦੁੱਧ ਪਾ ਕੇ ਬਣਾਵਾਂਗੇ। ਸਬਜ਼ੀ ਦੁੱਧ ਪਾ ਕੇ ਬਹੁਤ ਟੇਸਟੀ ਬਣਦੀ ਹੈ। ਜੇਕਰ ਤੁਸੀਂ ਇਸ ਰੈਸਪੀ ਨੂੰ ਟਰਾਈ ਨਹੀਂ ਕੀਤਾ ਹੈ ਤਾਂ ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ। ਇਹ ਬਹੁਤ ਈਜ਼ੀ ਰੈਸਪੀ ਹੈ। ਇਸ ਤਰੀਕੇ ਨਾਲ ਬਹੁਤ ਸਵਾਦ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਘੀਆ ਕੱਦੂ ਦੀ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਘੀਆ ਕੱਦੂ ਨੂੰ ਇਸ ਤਰੀਕੇ ਨਾਲ ਕੱਟ ਲਵਾਂਗੇ, ਜ਼ਿਆਦਾ ਬਰੀਕ ਵੀ ਨਹੀਂ ਕੱਟਾਂਗੇ, ਫਿਰ ਘੀਆ ਕੱਦੂ ਘੁਲ ਜਾਏਗਾ ਸਬਜ਼ੀ ਦੇ ਵਿੱਚ। ਜ਼ਿਆਦਾ ਮੋਟਾ ਵੀ ਨਹੀਂ ਕੱਟਾਂਗੇ। ਹੁਣ ਮੈਂ ਸਾਰੀ ਸਬਜ਼ੀ ਨੂੰ ਕੱਟ ਲਵਾਂਗੀ। ਹੁਣ ਮੈਂ ਘੀਆ ਕੱਦੂ ਨੂੰ ਕੱਟ ਲਿਆ ਹੈ, ਹੁਣ ਆਪਾਂ ਇਸ ਦੀ ਸਬਜ਼ੀ ਬਣਾਵਾਂਗੇ। ਘੀਆ ਕੱਦੂ ਦੀ ਸਬਜ਼ੀ ਬਣਾਉਣ ਦੇ ਲਈ ਕੁੱਕਰ ਦੇ ਵਿੱਚ ਇੱਕ ਕੜਛੀ ਸਰ੍ਹੋਂ ਦਾ ਤੇਲ ਲਵਾਂਗੇ। ਤੇਲ ਨੂੰ ਗਰਮ ਕਰ ਲਵਾਂਗੇ। ਹੁਣ ਸਰ੍ਹੋਂ ਦਾ ਤੇਲ ਗਰਮ ਹੋ ਚੁੱਕਿਆ ਹੈ, ਇਸ ਦੇ ਵਿੱਚ ਇੱਕ ਚਮਚ ਜੀਰਾ ਪਾਵਾਂਗੇ। ਜੀਰੇ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾ ਲਵਾਂਗੇ। ਪਿਆਜ਼ ਪਾਵਾਂਗੇ ਜੀਰੇ ਦੇ ਵਿੱਚ। ਪਿਆਜ਼ ਨੂੰ ਮਿਕਸ ਕਰ ਲਵਾਂਗੇ ਤੇ ਥੋੜ੍ਹੀ ਦੇਰ ਪਕਾ ਲਵਾਂਗੇ ਪਿਆਜ਼ ਨੂੰ। ਪਿਆਜ਼ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਥੋੜ੍ਹੀ ਦੇਰ ਪਕਾ ਲਵਾਂਗੇ। ਗਰਮੀਆਂ ਦੇ ਵਿੱਚ ਘੀਆ ਕੱਦੂ ਦੀ ਸਬਜ਼ੀ ਬਹੁਤ ਸਵਾਦ ਲੱਗਦੀ ਹੈ ਜੀ।
ਜੇਕਰ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਕਈ ਹੋਰ ਵੀਡੀਓਜ਼ ਵੀ ਬਣਾਈਆਂ ਨੇ ਜੀ। ਇਸ ਤੋਂ ਪਹਿਲਾਂ ਅਸੀਂ ਕਈ ਤਰ੍ਹਾਂ ਦੀਆਂ ਹੋਰ ਸਬਜ਼ੀਆਂ ਤੇ ਕਈ ਹੋਰ ਹਲਵੇ ਤੇ ਕਈ ਹੋਰ ਵੀਡੀਓਜ਼ ਵੀ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ। ਹੁਣ ਇੱਕ ਹਰੀ ਮਿਰਚ ਪਾਵਾਂਗੇ ਇਸ ਤਰੀਕੇ ਦੀ ਕੱਟੀ ਹੋਈ। ਹਰੀ ਮਿਰਚ ਨੂੰ ਵੀ ਮਿਕਸ ਕਰ ਲਵਾਂਗੇ ਪਿਆਜ਼ ਦੇ ਵਿੱਚ। ਇੱਕ ਦੋ ਮਿੰਟ ਦੇ ਲਈ ਇਸ ਨੂੰ ਪਕਾ ਲਵਾਂਗੇ। ਹੁਣ ਪਿਆਜ਼ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ ਇੱਕ ਵਾਰ ਤੇ ਅਦਰਕ ਲਸਣ ਦਾ ਪੇਸਟ ਪਾਵਾਂਗੇ। ਆਪਾਂ ਇਸ ਦੀ ਜਗ੍ਹਾ ਫਰੈਸ਼ ਲਸਣ ਅਦਰਕ ਵੀ ਪਾ ਸਕਦੇ ਹਾਂ, ਪਰ ਪੇਸਟ ਪਾਉਣ ਦੇ ਨਾਲ ਵੀ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਹੁਣ ਇਸ ਨੂੰ ਮਿਕਸ ਕਰ ਲਵਾਂਗੇ। ਆਪਾਂ ਇਸ ਸਬਜ਼ੀ ਦੇ ਵਿੱਚ ਟਮਾਟਰ ਨਹੀਂ ਪਾਵਾਂਗੇ ਜੀ। ਇਸ ਤੋਂ ਪਹਿਲਾਂ ਅਸੀਂ ਘੀਆ ਕੱਦੂ ਦੀ ਮਲਾਈ ਵਾਲੀ ਸਬਜ਼ੀ ਦੀ ਵੀਡੀਓ ਸ਼ੇਅਰ ਕੀਤੀ ਸੀ, ਉਸ ਵਿੱਚ ਆਪਾਂ ਟਮਾਟਰ ਪਾਇਆ ਸੀ, ਪਰ ਇਸ ਸਬਜ਼ੀ ਦੇ ਵਿੱਚ ਆਪਾਂ ਅੱਜ ਟਮਾਟਰ ਨਹੀਂ ਪਾਵਾਂਗੇ। ਸਵਾਦ ਅਨੁਸਾਰ ਨਮਕ ਪਾਵਾਂਗੇ। ਇੱਕ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ। ਹਲਦੀ ਪਾਊਡਰ ਪਾਵਾਂਗੇ। ਮੈਂ ਇੱਥੇ ਦੋ ਚਮਚ ਹਲਦੀ ਪਾਊਡਰ ਪਾਇਆ ਹੈ। ਥੋੜ੍ਹਾ ਜਿਹਾ ਬਲੈਕ ਪੇਪਰ ਪਾਊਡਰ ਪਾਵਾਂਗੇ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਮਸਾਲੇ ਨੂੰ ਪਕਾ ਲਵਾਂਗੇ। ਪਾਣੀ ਜ਼ਿਆਦਾ ਨਹੀਂ ਪਾਵਾਂਗੇ, ਉਨਾ ਕੁ ਹੀ ਪਾਣੀ ਪਾਵਾਂਗੇ ਜਿੰਨੇ ਕੁ ਪਾਣੀ ਦੇ ਵਿੱਚ ਮਸਾਲੇ ਚੰਗੀ ਤਰ੍ਹਾਂ ਪੱਕ ਸਕਣ। ਥੋੜ੍ਹੀ ਦੇਰ ਮਸਾਲੇ ਨੂੰ ਇਸੇ ਤਰੀਕੇ ਨਾਲ ਹੀ ਪਕਾ ਲਵਾਂਗੇ। ਹੁਣ ਮਸਾਲਾ ਪੱਕ ਚੁੱਕਿਆ ਹੈ, ਤੁਸੀਂ ਵੇਖ ਸਕਦੇ ਹੋ ਜੀ ਮਸਾਲਾ ਤੇਲ ਛੱਡ ਚੁੱਕਿਆ ਹੈ। ਹੁਣ ਇਸ ਦੇ ਵਿੱਚ ਇੱਕ ਚਮਚ ਗਰਮ ਮਸਾਲਾ ਪਾਵਾਂਗੇ, ਇੱਕ ਚਮਚ ਧਨੀਆ ਪਾਊਡਰ ਪਾਵਾਂਗੇ। ਤੜਕੇ ਦੇ ਵਿੱਚ ਮਸਾਲਿਆਂ ਨੂੰ ਮਿਕਸ ਕਰ ਲਵਾਂਗੇ। ਇੱਕ ਦੋ ਮਿੰਟ ਦੇ ਲਈ ਮਸਾਲੇ ਨੂੰ ਪਕਾ ਲਵਾਂਗੇ। ਦੋ ਮਿੰਟ ਪਕਾਉਣ ਤੋਂ ਬਾਅਦ ਮਸਾਲੇ ਦੇ ਵਿੱਚ ਘੀਆ ਕੱਦੂ ਪਾਵਾਂਗੇ। ਮਸਾਲੇ ਦੇ ਵਿੱਚ ਜ਼ਿਆਦਾ ਪਾਣੀ ਨਹੀਂ ਹੋਣਾ ਚਾਹੀਦਾ ਤੇ ਨਾ ਹੀ ਆਪਾਂ ਸਬਜ਼ੀ ਦੇ ਵਿੱਚ ਪਾਣੀ ਪਾਵਾਂਗੇ। ਇਹ ਸਬਜ਼ੀ ਆਪਣੇ ਪਾਣੀ ਦੇ ਵਿੱਚ ਹੀ ਵਧੀਆ ਪੱਕ ਕੇ ਤਿਆਰ ਹੋ ਜਾਏਗੀ। ਸਾਰੀ ਸਬਜ਼ੀ ਨੂੰ ਪਾਵਾਂਗੇ। ਸਬਜ਼ੀ ਨੂੰ ਮਸਾਲੇ ਦੇ ਵਿੱਚ ਮਿਕਸ ਕਰ ਲਵਾਂਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਕੱਦੂ ਇਸ ਤਰੀਕੇ ਨਾਲ ਮਿਕਸ ਹੋ ਚੁੱਕਿਆ ਹੈ।
ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਵੱਖਰੇ ਵੱਖਰੇ ਤਰੀਕੇ ਦੀਆਂ ਕਈ ਹੋਰ ਸਬਜ਼ੀਆਂ, ਪਰੌਂਠੇ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓ ਵੀ ਦੇਖ ਸਕਦੇ ਹੋ ਜੀ। ਸਬਜ਼ੀ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਪਾਵਾਂਗੇ, ਸਬਜ਼ੀ ਆਪਣੇ ਪਾਣੀ ਦੇ ਵਿੱਚ ਹੀ ਵਧੀਆ ਬਣ ਕੇ ਤਿਆਰ ਹੋ ਜਾਏਗੀ। ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਇਸ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਪਾਇਆ ਹੈ, ਇਹ ਬਿਲਕੁਲ ਸੁੱਕੀ ਸੁੱਕੀ ਸਬਜ਼ੀ ਹੈ। ਹੁਣ ਕੁੱਕਰ ਦਾ ਢੱਕਣ ਥੋੜ੍ਹਾ ਜਿਹਾ ਬੰਦ ਕਰਕੇ ਸਬਜ਼ੀ ਨੂੰ ਪਕਾ ਲਵਾਂਗੇ। ਘੀਆ ਕੱਦੂ ਦਾ ਕੱਚਾਪਣ ਚਲਾ ਜਾਵੇ, ਇਸ ਦੇ ਲਈ ਸਬਜ਼ੀ ਨੂੰ ਥੋੜ੍ਹਾ ਜਿਹਾ ਢੱਕ ਕੇ ਪਕਾ ਲਵਾਂਗੇ। ਕੁੱਕਰ ਦਾ ਢੱਕਣ ਖੋਲ੍ਹ ਕੇ ਸਬਜ਼ੀ ਨੂੰ ਹਿਲਾ ਲਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਘੀਆ ਕੱਦੂ ਦੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਜੀ, ਸ਼ੁਰੂ ਦੇ ਵਿੱਚ ਸਬਜ਼ੀ ਬਹੁਤ ਡਰਾਈ ਸੀ, ਹੁਣ ਸਬਜ਼ੀ ਨੇ ਥੋੜ੍ਹਾ ਥੋੜ੍ਹਾ ਪਾਣੀ ਛੱਡਣਾ ਸ਼ੁਰੂ ਕਰ ਦਿੱਤਾ ਹੈ। ਹੁਣ ਕੁੱਕਰ ਦਾ ਢੱਕਣ ਬੰਦ ਕਰਕੇ ਸਬਜ਼ੀ ਨੂੰ ਪਕਾ ਲਵਾਂਗੇ। ਸਬਜ਼ੀ ਨੂੰ ਵਿਸਲ ਲਗਾ ਕੇ ਪਕਾ ਲਵਾਂਗੇ। ਜੇਕਰ ਆਪਾਂ ਜ਼ਿਆਦਾ ਘੁਲੀ ਘੁਲੀ ਸਬਜ਼ੀ ਖਾਣਾ ਪਸੰਦ ਕਰਦੇ ਹਾਂ ਤਾਂ ਆਪਾਂ ਕੁੱਕਰ ਦੀਆਂ ਤਿੰਨ ਵਿਸਲ ਲਗਾ ਲਵਾਂਗੇ। ਜੇਕਰ ਆਪਾਂ ਸਬਜ਼ੀ ਨੂੰ ਜ਼ਿਆਦਾ ਘੁਲਿਆ ਨਹੀਂ ਬਣਾਉਣਾ ਹੈ, ਜ਼ਿਆਦਾ ਮੈਸ਼ ਨਹੀਂ ਕਰਨਾ ਘੀਆ ਕੱਦੂ ਨੂੰ, ਤਾਂ ਆਪਾਂ ਇਸ ਦੀ ਦੋ ਵਿਸਲ ਲਗਾ ਲਵਾਂਗੇ। ਆਪਾਂ ਘੀਆ ਕੱਦੂ ਦੀਆਂ ਤਿੰਨ ਵਿਸਲ ਲਗਵਾਵਾਂਗੇ। ਹੁਣ ਸਬਜ਼ੀ ਤਿਆਰ ਹੈ, ਤਿੰਨ ਵਿਸਲਾਂ ਲੱਗ ਚੁੱਕੀਆਂ ਨੇ। ਹੁਣ ਆਪਾਂ ਕੁੱਕਰ ਦਾ ਢੱਕਣ ਖੋਲ੍ਹ ਕੇ ਸਬਜ਼ੀ ਨੂੰ ਵੇਖ ਲਵਾਂਗੇ। ਆਪਣੀ ਇਸ ਤਰੀਕੇ ਦੀ ਸਬਜ਼ੀ ਬਣ ਕੇ ਤਿਆਰ ਹੈ। ਵੈਸੇ ਤਾਂ ਸਬਜ਼ੀ ਬਣ ਕੇ ਤਿਆਰ ਹੈ ਜੀ, ਪਰ ਸਬਜ਼ੀ ਦੇ ਵਿੱਚ ਹਲਕਾ ਜਿਹਾ ਪਾਣੀ ਹੈ, ਆਪਾਂ ਇਸ ਪਾਣੀ ਨੂੰ ਸੁਕਾ ਲਵਾਂਗੇ। ਸਬਜ਼ੀ ਦਾ ਪਾਣੀ ਸੁਕਾ ਲਵਾਂਗੇ। ਆਪਾਂ ਪਾਣੀ ਨੂੰ ਸੁਕਾ ਕੇ ਸਬਜ਼ੀ ਦੇ ਵਿੱਚ ਦੁੱਧ ਪਾਵਾਂਗੇ ਤੇ ਸਬਜ਼ੀ ਦਾ ਟੇਸਟ ਵਧੀਆ ਆਏਗਾ। ਜੇ ਆਪਾਂ ਪਾਣੀ ਦੇ ਵਿੱਚ ਹੀ ਦੁੱਧ ਪਾ ਦੇਵਾਂਗੇ ਤੇ ਸਬਜ਼ੀ ਦਾ ਟੇਸਟ ਵਧੀਆ ਨਹੀਂ ਆਏਗਾ ਤੇ ਸਬਜ਼ੀ ਵੀ ਪਤਲੀ ਹੋ ਜਾਏਗੀ। ਹੁਣ ਇੱਥੇ ਮੈਂ ਇੱਕ ਕੌਲੀ ਦੁੱਧ ਲਿਆ ਹੈ, ਦੁੱਧ ਉਬਾਲਿਆ ਹੋਇਆ ਹੈ। ਸਬਜ਼ੀ ਦੇ ਵਿੱਚ ਆਪਾਂ ਫਰੈਸ਼ ਦੁੱਧ ਪਾਵਾਂਗੇ, ਬੇਹਾ ਦੁੱਧ ਪਾਉਣ ਦੇ ਨਾਲ ਸਬਜ਼ੀ ਫਟ ਜਾਏਗੀ। ਸਬਜ਼ੀ ਦੇ ਵਿੱਚ ਗੈਸ ਬੰਦ ਕਰਕੇ ਦੁੱਧ ਪਾਵਾਂਗੇ। ਦੁੱਧ ਨੂੰ ਮਿਕਸ ਕਰ ਲਵਾਂਗੇ ਸਬਜ਼ੀ ਦੇ ਵਿੱਚ। ਦੁੱਧ ਉਬਾਲਿਆ ਹੋਇਆ, ਇਸ ਦੇ ਲਈ ਆਪਾਂ ਸਬਜ਼ੀ ਨੂੰ ਜ਼ਿਆਦਾ ਦੇਰ ਤੱਕ ਨਹੀਂ ਪਕਾਵਾਂਗੇ। ਦੁੱਧ ਪਾ ਕੇ ਸਬਜ਼ੀ ਨੂੰ ਇੱਕ ਦੋ ਮਿੰਟ ਦੇ ਲਈ ਪਕਾ ਲਵਾਂਗੇ। ਹੁਣ ਇਸ ਤਰੀਕੇ ਦੀ ਸਬਜ਼ੀ ਬਣ ਕੇ ਤਿਆਰ ਹੈ। ਇਹ ਸਬਜ਼ੀ ਬਹੁਤ ਟੇਸਟੀ ਲੱਗਦੀ ਹੈ। ਹੁਣ ਸਬਜ਼ੀ ਬਣ ਕੇ ਤਿਆਰ ਹੈ, ਸਬਜ਼ੀ ਨੂੰ ਸਰਵ ਕਰ ਲਵਾਂਗੇ। ਬਾਉਲ ਦੇ ਵਿੱਚ ਸਰਵ ਕਰ ਲਵਾਂਗੇ ਸਬਜ਼ੀ ਨੂੰ।
ਗਰਮ ਗਰਮ ਸਬਜ਼ੀ ਨੂੰ ਸਰਵ ਕਰ ਲਵਾਂਗੇ। ਇਸ ਤਰੀਕੇ ਦੀਆਂ ਹਰੀਆਂ ਸਬਜ਼ੀਆਂ ਬਹੁਤ healthy ਹੁੰਦੀਆਂ ਨੇ ਤੇ ਬਹੁਤ ਜਲਦੀ ਵੀ ਬਣ ਜਾਂਦੀਆਂ ਨੇ। ਸਬਜ਼ੀ ਉੱਪਰ ਲੰਬੇ ਤੇ ਪਤਲੇ ਕੱਟੇ ਹੋਏ ਪਿਆਜ਼ ਲਗਾਵਾਂਗੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।